ਜਹਾਜ਼ ਹੈ, ਸ਼ੰਕਰ ਸੰਧਵਾਂ ਵਾਲਾ ਜਹਾਜ਼। ਉਸਤਾਦ ਜੀ ਨੇ ਨਵਾਬ ਵੀ ਆਖਿਆ ਇਸ ਨੌਜਵਾਨ ਨੂੰ। ਆਓ ਸ਼ੰਕਰ ਦੀ ਪਈ ਹੋਈ ਕਬੱਡੀ। ਉਸਤਾਦ ਜੀ ਜਾਂ ਬੱਬੂ ਜੀ, ਆਓ ਜੱਫਿਆਂ ਵਾਲੀ ਮਸ਼ੀਨ, ਇਹ ਕਾਲੇ ਸੰਘਿਆਂ ਵਾਲਾ ਸਿਰਾ ਲਾ ਗਿਆ ਮੇਰੇ ਵੀਰੋ। ਮਾਂ ਹਰਦੀਪ ਕੌਰ ਨੂੰ ਸਮਰਪਿਤ ਹਰਜਸ ਕੀਰਤਨ ਦਰਬਾਰ 7 ਤੇ 8 ਦਸੰਬਰ ਨੂੰ ਕਾਲੇ ਸੰਘਿਆਂ ਦੇ ਵਿੱਚ ਹੋਣ ਜਾ ਰਿਹਾ ਹੈ। ਉਸ ਲਈ ਵੀ ਪ੍ਰਬੰਧਕ ਜਿਹੜੇ ਪੁੱਜੇ ਹੋਏ ਹੈ, ਸਾਰੀ ਸੰਗਤ ਨੂੰ ਸੱਦਾ ਦਿੱਤਾ ਜਾ ਰਿਹਾ ਹੈ। ਸਾਹਮਣੇ ਨੌਜਵਾਨ ਦੀ ਕਬੱਡੀ ਪੈ ਗਈ ਹੈ। ਚਾਰ ਜਾਫੀਆਂ ਦੇ ਵਿੱਚ ਹੁਣ ਸਨੀ ਨੌਜਵਾਨ ਗੁਰੂ ਥੋਪੀਏ ਵਾਲਾ ਹੈ, ਨਾਲ ਵੇਖਦਾ ਨਹੀਂ ਨੌਜਵਾਨ। ਇਸ ਵੇਲੇ ਸੁਖਮਨ ਬਿਆਸ ਦੀ ਰੇਡ, ਜੱਫਿਆਂ ਵਾਲਿਆ ਮਸ਼ੀਨ ਕਹਿੰਦੇ ਇਸ ਵੇਲੇ ਕਮਾਲ ਕਰੀ ਜਾਂਦੀ ਹੈ। ਨੇ ਨਕੋਦਰ ਦਾ ਵੀ ਧੰਨਵਾਦ ਹੈ। ਸਾਹਮਣੇ ਉਸਤਾਦ ਜੀ, ਜਹਾਜ਼ ਆ ਗਿਆ ਕਿ ਨਵਾਬ ਆ ਗਿਆ? ਦੱਸ ਦਿਓ ਯਾਰ।
ਉਹਨੇ ਰੇਡਾਂ ਪਾਉਣ ਨੂੰ ਜਹਾਜ਼ ਰੱਖਿਆ ਨਹੀਂ, ਉਹਨੇ ਸ਼ੀਲੂ ਤਾਂ ਰੱਖਿਆ ਪਟਾਕੇ ਪਾਉਣ ਨੂੰ। ਆਹ ਆਇਆ ਜਹਾਜ਼ ਸ਼ੰਕਰ ਸੰਧਵਾਂ ਵਾਲਾ, ਉਹ ਸ਼ੰਕਰ ਏਅਰਲਾਈਨਜ਼, ਉਹ ਉਡੂਗੀ ਬਲੇਰ ਖਾਨਪੁਰ ਦੇ ਰਨਵੇ ਤੋਂ, ਉਹ ਥੋਪੀਏ ਵਾਲਾ ਗੁਰੂ, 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 ਗੁਰੂ। ਜਹਾਜ਼ ਤੇ ਜਹਾਜ਼ ਹੀ ਹੁੰਦੇ ਆ। ਇਹ 747 ਨਹੀਂ। ਉਹ ਜੀ ਅਮਨ, ਜਿਹੜਾ 3100 ਤੋਂ 4200, 5100 ਹੋ ਗਿਆ, ਪਹਿਲੀ ਰੇਡ ਪੈ ਗਈ ਹੈ ਗੱਜਣ ਦੀ। ਸ਼ਾਨ ਕੈਨੇਡਾ, ਸਾਡਾ ਦੀਪਾ ਕੈਨੇਡਾ, ਕਿਆ ਬਾਤ ਹੈ, 5100 ਹੋ ਗਿਆ।
ਉਸਤਾਦ ਜੀ, 5100 ਦਾ ਜੱਫਾ ਕਹਿੰਦੇ ਸ਼ਾਕੇ ਨੇ ਲਾ ਦਿੱਤਾ ਦਿਆਲਪੁਰੀਏ ਨੇ।
ਸ਼ਾਕਾ ਤੇ
ਸੋਨੂ ਆਸਟ੍ਰੇਲੀਆ ਵਾਲੇ ਕਹਿੰਦੇ 5000 ਦਾ ਮਾਨ ਸਨਮਾਨ ਜਿਹੜਾ ਹੈ ਦਿੱਤਾ ਜਾਵੇਗਾ। ਸਾਹਮਣੇ ਗੱਜਣ ਸਿੰਘ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧ ਰਿਹਾ। ਬੱਬੂ ਖੰਨੇ ਵਾਲਾ ਵੀ ਵੀਰ ਆ ਜਾਵੇਗਾ ਗਰਾਊਂਡ ਦੇ ਵਿੱਚ। ਪਈ ਹੋਈ ਰੇਡ, ਚਾਰ ਜਾਫੀਆਂ ਵਿੱਚੋਂ ਵੇਖਦਾ ਨਹੀਂ ਇਸ ਵੇਲੇ ਕੀਤੀ ਹੋਈ ਨੌਜਵਾਨ ਦੀ ਕੋਸ਼ਿਸ਼, ਐਨ ਸਿਰਾ ਲੱਗਣ ਵਾਲੀ ਗੱਲ ਹੈ। ਆਹ ਕਹਿੰਦੇ ਠੱਠ ਵੱਜਣ ਵਾਲੀ ਗੱਲ ਹੈ। ਉਸਤਾਦ ਮੱਖਣ ਅਲੀ ਦੇ ਕਹਿਣ ਵਾਂਗੂ ਐਨ ਠੱਠ ਵੱਜਿਆ ਪਿਆ। ਸਾਹਮਣੇ ਵੇਖ ਰਿਹਾ ਹੈ ਵੀ ਕਮਾਲ ਦਾ ਜੱਫਾ ਲਾ ਕੇ ਮੁੰਡੇ ਨੇ।